ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਗਾਵਾਂ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ।
ਹਾਂਜੀ।
ਤੇ ਮੀਂਹ ਮੂੰਹ ਪੈ ਗਿਆ ਫਿਰ ਖੁੱਲ੍ਹਾ ਹੀ?
ਮੀਂਹ ਤੇ ਇੱਥੇ ਖੁੱਲਾ ਹੀ ਪਿਆ ਜੀ।
ਖੁੱਲ੍ਹਾ ਹੀ ਪੈ ਗਿਆ ਸਾਰੇ ਕਿਤੇ ਹੀ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇੱਦਾਂ ਹੀ ਆਪਾਂ ਕਰਨੀ।
ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ ਵੀਰ ਜੀ, ਥਣ ਭਾਂਡਾ ਵੇਖੋ ਕਿੱਡਾ ਸੋਹਣਾ, ਥਣ ਥੁਣ ਬਹੁਤ ਸੋਹਣਾ ਲੱਗਾ ਗਾ।
ਹਾਂ, ਦੇਖ ਸਕਦੇ ਥਣ ਜਿਹੜਾ ਚੰਗਾ ਲੱਗਾ, ਹੱਥ ਪ੍ਰੋਪਰ ਹੱਥ ਚ ਆਉਣਾ ਲੈ।
ਯਾਰ ਇਹ ਵੀਰ ਭਰਾਵਾਂ ਦੀ ਡਿਮਾਂਡ ਦੀ ਥਣ ਥੁਣ ਸੋਹਣਾ ਹੋਵੇ, ਬਾਕੀ ਇਹ ਵੀ ਥਣ ਥੁਣ ਸੋਹਣਾ ਗਾ ਦਾ।
ਠੀਕ ਆ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀਰ ਜੀ ਕੋ ਕਹਿਣ ਨੂੰ ਤੇ ਭਾਵੇਂ ਜਿਹੜਾ ਵਿਖਾਵਾ 12 ਕਿਲੋਆਂ ਦਾ, ਪਰ ਆਪਾਂ ਵੀਰ ਜੀ 10.5 ਕਿਲੋ ਚੋ ਕੇ ਦਾਂਗੇ ਘਰੋਂ ਆਪਣੇ।
ਅੱਛਾ,
ਹੋਊਗਾ 11 ਕਿਲੋ, 10.5 ਕਿਲੋ ਚੋ ਕੇ ਦਾਂਗੇ ਲੀਟਰ ਮਾਰ ਕੇ।
ਪੱਕਾ ਦੁੱਧ ਜਿਹੜਾ।
ਮੈਂ ਨਾ ਲੀਟਰ ਮਾਰ ਕੇ ਦਾਂਗੇ।
ਠੀਕ ਆ।
ਹਾਂਜੀ, ਇਹ ਵੀ ਵੀਰ ਜੀ 4 ਦਿਨ ਗਾਂ ਸਾਂਭਣ ਸੁੰਭਣ ਵਾਲੀ ਆ।
ਤੇ ਬੱਚਾ ਇਹਦੇ ਮਗਰ ਆ ਕੂਲਾ ਜਿਹਾ,
ਹਾਂਜੀ ਹਾਂਜੀ।
ਆਹ ਬੱਚਾ ਜਿਹੜਾ ਉੱਚਾ ਬੱਚਾ ਜਿਹਾ, ਆਪਣੀ ਸਮਝਣਾ ਕੋਈ ਵੇਖ ਲੈ, ਚੌਂ ਦੀ ਲਾ ਲੇ, ਪੰਜਾਂ ਦੀ ਲਾ ਲੇ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਆ ਵੱਛੀ ਹੈ ਵੀਰ ਜੀ ਦੇ ਮਗਰ। ਇਹ ਪਰ ਵੀਰ ਜੀ ਵੱਛੀ ਥੱਲੇ ਪੈਂਦੀ ਆ ਪਸਮ ਦੀ ਉਹਦੇ ਨਾਲ, ਉਦਾਂ ਵੀ ਭਾਵੇਂ ਪਸਮਾ ਲਓ ਇਹਨੂੰ, ਕੋਈ ਗੱਲ ਨਹੀਂ ਆ ਜੀ, ਭਾਵੇਂ ਮਾਸਾ।
ਅੱਛਾ ਅੱਛਾ, ਚਲੋ ਦਿਖਾ ਦਿਓ।
ਹਾਂਜੀ ਹਾਂਜੀ, ਮਾੜਾ ਵਿਖਾ ਦਈਏ।
ਇਹ ਆ ਕਿ ਮਗਰ ਵੱਛੀ ਜਿਹੜੀ ਪਲੀ ਪਲੋਸੀ ਹੈ ਤੇ ਸਿੰਗ ਨਹੀਂ ਇਹਦੇ ਦਿਖਾਏ ਕਿਸੇ ਨੇ। ਬਾਕੀ ਕੋਈ ਆਪਣੀ ਸਮਝ ਨਾਲ ਵੇਖ ਲੈ ਕਿੰਨੇ ਚਿਰ ਦੀ ਆ। ਬਾਕੀਆਂ ਦੇ ਬੱਚੇ ਤਾਜ਼ੇ ਹੀ ਆ ਜਿਹੜੇ, ਇਹ ਉੱਚੇ ਬੱਚੇ ਦੀ ਆ।
ਆਹ ਵੇਖੋ ਵੀਰ ਜੀ, ਇਹ ਤਾਂ ਪੁੱਠੇ ਬੰਨੇ ਦੀ ਪਈ ਜਾਂਦੀ ਥੱਲੇ। ਐਂ ਜੀ ਵੀਰ ਜੀ, ਭਾਵੇਂ ਰੱਸੀ ਪਾ ਕੇ ਨਾ ਐਂ ਜੀ ਐਂ ਜੀ ਬਹਿ ਜਾਓ, ਕੋਈ ਗੱਲ ਹੀ ਨਹੀਂ।
ਠੀਕ ਆ।
ਐਂ ਜੀ ਨੇ ਪਸਮ ਪੈਣਾ, ਭਾਵੇਂ ਮੂੰਹ ਲਵਾ ਕੇ ਤੇ ਭਾਵੇਂ ਗੁਆਂਢੀਆਂ ਦੇ ਘਰ ਵੱਛੀ ਬੰਨ ਆਓ।
ਅੱਛਾ,
ਇਹ ਨਹੀਂ ਵੀ ਜਾਂ ਬੱਚੇ ਦਾ ਬਾਜ ਹੇਰਵਾ ਕਰੂਗੀ।
ਠੀਕ ਆ।
ਹਾਂਜੀ ਹਾਂਜੀ। ਬਾਕੀ ਉਦਾਂ ਵੀ ਠੰਡੀ ਧੀਰੀ ਆ ਵੀਰ ਜੀ ਗਾਂ।
ਠੀਕ ਆ।
ਹਾਂਜੀ ਹਾਂਜੀ, ਠੰਡੀ ਬਹੁਤ ਜ਼ਿਆਦੀ। ਐਂ ਜੀ ਬਸ।
ਚਲੋ ਬੰਨੋ ਫਿਰ ਪਿੱਛੇ ਇੱਧਰ ਹੀ ਬੰਦ।
ਹਾਂਜੀ। ਬਾਕੀ ਵੀਰ ਜੀ ਇਹਨੂੰ ਕੋਈ ਪਰਵਾਹ ਨਹੀਂ ਆ। ਵੇਖੋ ਚਵਾ ਚਵੂ ਵੇਖੋ ਕਿੱਡਾ ਸੋਹਣਾ ਲੱਗਾ।
ਠੀਕ ਹੈ। ਤੇ ਅਗਲੇ ਥਣਾਂ ਦਾ ਚਵਾ ਦਿਖਾ ਦਿਓ ਵੀਰ ਜੀ।
ਆਹ ਵੇਖੋ ਵੀਰ ਜੀ,
ਠੀਕ ਹੈ ਜੀ, ਲਿਆ ਤੋਰੋ ਫਿਰ ਇੱਕ ਵਾਰੀ ਇਹਨੂੰ।
ਚਵਾ ਚਵੂ ਬਹੁਤ ਸੋਹਣਾ ਲੱਗਾ ਵੀਰ ਜੀ।
ਬਾਕੀ ਹੈਗੀ ਵੀ ਗਰਮੀ ਝੱਲਣ ਵਾਲੀ ਆ।
ਬਾਕੀ ਵੀਰ ਜੀ ਇਹਨੇ 18 ਕਿਲੋ ਦੁੱਧ ਪਾਇਆ ਜੇ ਪੂਰੀ ਸੱਜਰ ਗਾਂ ਨੇ।
ਠੀਕ ਆ।
ਹਾਂਜੀ, ਹੁਣ ਵੀ ਇਹਦੇ ਥੱਲੇ 12 ਕਿਲੋ ਦੁੱਧ ਹੋਊਗਾ, ਪਰ ਆਪਾਂ ਵੀਰ ਜੀ ਦੁੱਧ ਉਹਨਾਂ ਦੱਸਣਾ, ਕਿਲੋ ਘੱਟ ਦੱਸਣਾ, ਅਗਲੇ ਦੇ ਘਰ ਜਾ ਕੇ ਵੱਧ ਨਿਕਲੇ ਤੇ ਫਾਇਦਾ ਤਾਂ ਦੇ ਗੱਲ ਦਾ।
ਤੇ ਗਾਂ ਬਣੀ ਉਸ ਤਰ੍ਹਾਂ ਕਿ ਨਹੀਂ ਅਜੇ?
ਨਹੀਂ ਨਹੀਂ ਵੀਰ ਜੀ, ਬਣੀ ਨਹੀਂ।
ਠੀਕ ਆ, ਚਲੋ ਲੈ ਜਾਓ ਫਿਰ।
ਹਾਂਜੀ, ਉਹਨਾਂ ਦੇ ਘਰ ਵਾਲਿਆਂ ਤੁਹਾਨੂੰ ਆਖਿਆ ਬਣੀ ਨਹੀਂ ਆ, ਪਰ ਬਾਕੀ ਕੋਈ
ਗਾਂ ਨਹੀਂ ਬਣੀ।
ਬਾਕੀ ਵੀਰ ਜੀ ਕੱਦ ਕਾਠ ਚ ਆ।
ਹਾਂਜੀ।
ਬਾਕੀ ਦੁੱਧ ਦੇ ਹਿਸਾਬ ਨਾਲ ਵੀਰ ਜੀ ਮੁੱਲ ਹੀ ਇਹਦਾ ਨਿੱਕਾ ਜਿਹਾ ਕਰ ਦੇਣਾ।
ਠੀਕ ਆ।
ਬਾਕੀ ਇਹੋ ਜੀ ਗਾਂ ਨਾੜੂ ਤੇ ਬੱਚਾ ਲੈਣ ਚੱਲ ਜੀ ਅੱਜ ਤੇ ਕਿੰਨੇ ਦੀ ਗਾਂ ਆਉਂਦੀ ਥਣ ਭਾਂਡਿਆ।
ਹਾਂਜੀ ਹਾਂਜੀ।
ਹਾਂਜੀ, ਬਾਕੀ ਇਹਨੇ ਹੁਣ ਐਨ ਮਾਨ ਨਾਲ ਦੁੱਧ ਚਵਾਈ ਜਾਣਾ ਵਾ, 11-12 ਕਿਲੋ ਚਵਾਈ ਜਾਣਾ।
ਠੀਕ ਆ।
ਅਗਲੇ ਸੂਏ ਜਿੰਨੇ ਮਰਜ਼ੀ ਕੋਈ ਵੀਰ ਭਰਾ ਪੈਸੇ ਵੱਟ ਲੇ।
ਠੀਕ ਆ।
ਹਾਂਜੀ, ਬਾਕੀ ਜਰਸੀ ਵੱਛੀ ਮਗਰ ਵੀਰ ਜੀ।
ਹਾਂਜੀ।
ਹਾਂਜੀ, ਕੋਈ ਵੀਰ ਭਰਾ ਜਾ ਕੇ ਸਿੰਗ ਦਿਖਾ ਲੇ ਇਹਦੇ।
ਤੇ ਕਿੰਨਾ ਵੀਰ ਜੀ ਮੁੱਲ ਰੱਖਣਾ ਇਹਦਾ ਫਿਰ ਆਪਾਂ?
ਮੁੱਲ ਤੇ ਵੀਰ ਜੀ ਦੁੱਧ ਦੇ ਹਿਸਾਬ ਨਾਲ ਜਾਇਜ਼ ਹੀ ਕਰ ਦੇਣਾ।
ਕਿੰਨਾ?
ਤੁਹਾਨੂੰ ਪਤਾ ਜਿੰਨਾ ਦੁੱਧ ਆ, ਮੁੱਲ ਕਰਨ ਨੂੰ ਵੀਰ ਜੀ ਭਾਵੇਂ 25,000 ਕਰੀ ਜਾਈਏ, 23,000 ਦੀ ਦੇ ਦਈਏ।
ਅੱਛਾ, 23,000 ਦੀ ਦੇ ਦੇਣੀ, ਵਿੱਚ ਛੋਟ ਛਾਟ ਹੋਰ ਕਰ ਦੇਣੀ ਮੌਕੇ ਤੇ।
ਹਾਂਜੀ, ਛੋਟ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਸੂਈ ਨੂੰ 7-8 ਦਿਨ ਹੋ ਗਏ ਜੀ।
7-8 ਦਿਨ ਹੋ ਗਏ। ਸੂਆ ਕਿੰਨਵਾਂ ਜਿਹਦਾ?
ਹਾਂਜੀ, ਸੂਆ ਇਹਦਾ ਪਹਿਲਾ ਹੋਊਗਾ।
ਠੀਕ ਆ।
ਹਾਂਜੀ, ਘਰ ਵਾਲੇ ਤੇ ਆਂਦੇ ਪਹਿਲਾ, ਪਰ ਆਪਾਂ ਦੂਜੇ ਕਰਕੇ ਵੀਰ ਜੀ ਲਈ ਆ।
ਤੇ ਦੁੱਧ? ਠੀਕ ਆ।
ਹਾਂਜੀ, ਦੂਜਾ ਹੀ ਕੋਈ ਵੀਰ ਭਰਾ ਮੰਨੇ।
ਠੀਕ ਆ।
ਹਾਂਜੀ,
ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋ ਵਿਖਾਵਾ ਤੇ 12 ਕਿਲੋਆਂ ਦਾ, 11 ਕਿਲੋ ਦੁੱਧ ਹੋਊਗਾ।
ਪੱਕਾ ਦੁੱਧ ਹੈਗਾ ਵਾ।
ਹਾਂਜੀ ਹਾਂਜੀ।
ਬਾਕੀ ਇਹਦੇ ਕੋਈ ਸਾਂਭ ਕਰੂ ਤੇ ਵੱਧ ਵੀ ਜਾਊਗੀ, ਹਨਾ?
ਵੀਰ ਜੀ ਸਾਂਭ ਅਜੇ ਗਾਵਾਂ ਸੇਵਾ ਸਫਰ ਸੁਫਰ ਚਾਹੀਆਂ, ਸੇਵਾ ਸੂਵਾ ਹੋ ਗਈ 4 ਦਿਨ ਤੇ ਇਹਨਾਂ ਨੇਰ ਬੰਦ ਨੇ ਦੁੱਧ ਵਾਲੇ ਦੇ।
ਹਾਂਜੀ। ਬਾਕੀ ਨਾਲੇ ਪੱਠੇ ਪੁੱਠੇ ਜੇ ਹਿਸਾਬ ਦੇ ਹੀ ਆ ਸਾਰਿਆਂ ਨੇ।
ਹਾਂਜੀ ਹਾਂਜੀ, ਤੂੜੀ ਤਾੜੀ ਦਈਆਂ ਖਾਣ, ਚਾਰੂ ਚੂਰੂ ਪੂਰੀਆਂ।
ਤੂੜੀ ਪਈ ਨੀਰੀ ਗਾੜੀ ਵੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਇਹ ਕਿ ਗਰਮੀਆਂ ਸਾਰੀਆਂ ਦੁੱਧ ਚਵਾਈ ਜਾਊਗੀ। ਤਿੰਨੇ ਅੱਜ ਜਰਸੀ ਕ੍ਰੋਸ ਦੀਆਂ ਹੀ ਆ।
ਤੇ ਇਹਨੂੰ ਵੀਰ ਜੀ ਗਰਮੀ ਦੀ ਨਹੀਂ ਕੋਈ ਪਰਵਾਹ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨੇ ਕਿਹੜਾ ਵਿਚਾਰੀ ਨੇ ਘਰਸਣਾ
ਹਾਂਜੀ। ਉਤਰ ਇਹ ਕਿ ਕੱਦ ਕਾਠ ਚੰਗਾ ਵਾ ਇਹਦਾ।
ਬੱਚੇ ਕਰਕੇ ਥੋੜਾ।
ਲੈ ਜਾ ਵੀਰ ਜੀ।
ਬਾਕੀ ਵੀਰ ਜੀ ਥੋੜੀ ਗਿਰ ਚ ਆਉਂਦੀ ਆ, ਬਾਕੀ ਠੰਡੀ ਧੀਰੀ ਵੈੜ ਵੀਰ ਜੀ।
ਠੀਕ।
ਬਾਕੀ ਵੀਰ ਜੀ ਹਾਂਜੀ ਹਾਂਜੀ, ਆ ਮਾੜਾ ਜਿਹਾ ਇਹ ਕਿਸੇ ਵੇਲੇ ਨਾ ਕੰਨ ਨੂੰ ਨਾ ਟੈਗ ਪਾ ਦਿੰਦੇ ਨਾ ਕਈ ਡਾਕਟਰ।
ਬਾਕੀ ਇੱਕ ਪਾਸੇ ਦਾ ਕੰਨ ਇਹਦਾ ਦੇਖ ਸਕਦੇ ਜੀ, ਬਾਅਦ ਚ ਕੋਈ ਕਈ ਵਾਰੀ ਟੈਗ ਪਾ ਦਿੰਦੇ ਆ, ਉਹਦੇ ਨਾਲ ਕਈ ਵਾਰੀ ਹੋ ਜਾਂਦਾ।
ਹਾਂਜੀ, ਉਹਦੇ ਟੈਗ ਦੇ ਨਾਲ ਥੋੜਾ ਕੰਨ ਪਾੜ ਗਿਆ ਕਿਤੇ।
ਠੀਕ ਹੈ, ਚਲੋ ਲੈ ਜਾਓ ਫਿਰ।
ਬਾਕੀ ਵੀਰ ਜੀ ਚੋਣ ਲੱਗਿਆ ਕੋਈ ਲੱਤ ਤੋਂ ਲੱਤ ਪੁੱਟੇ ਤਾਂ ਵੀ ਆਪਣੀ ਜ਼ਿੰਮੇਵਾਰੀ ਵੀਰ ਜੀ। ਜਿੱਥੇ ਲੱਤ ਨੇ ਗੱਡਤੀ ਗੱਡਤੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ, ਜਿੰਨਾ ਕੱਦ ਕਾਠ ਆ ਗਾਂ ਦਾ ਤੇ ਜਿੰਨਾ ਤੁਹਾਨੂੰ ਪਤਾ ਹੈ ਮੱਝਾਂ ਵਰਗਾ ਤੇ ਦਾ ਦੁੱਧ ਹੋਣਾ।
ਹਾਂਜੀ। ਹਾਂਜੀ।
ਹਾਂਜੀ, ਮੁੱਲ ਕਰਨ ਨੂੰ ਦੇ ਵੀਰ ਜੀ ਭਾਵੇਂ ਇਹਦਾ ਕਰੀਏ 35,000 ਰੁਪਿਆ, 28,000 ਦੀ ਦੇ ਦਾਂਗੇ ਵੱਛੀ।
ਹਾਂਜੀ। 28,000 ਦੀ ਵਿੱਚ।
ਹਾਂਜੀ, ਬਾਕੀ ਵੀਰ ਜੀ ਨਾੜੂ ਤੇ ਬੱਚਾ, 4 ਮਹੀਨੇ ਚੋ ਕੇ ਵੀ ਤਾਂ ਵੀ ਫੇਰ ਰੁਪਈਏ ਵੱਟ ਲਈਦੇ ਆ।
ਹਾਂਜੀ। ਠੀਕ ਆ।
ਹਾਂਜੀ, ਤੇ ਬਾਕੀ ਵੀਰ ਜੀ 11 ਕਿਲੋ ਵੀ, 10 ਕਿਲੋ ਵੀ ਵੀਰ ਜੀ ਦੁੱਧ ਚਵਾਈ ਜਾਵੇ ਨਾ ਵੈੜ, ਤੇ ਕਿੱਥੇ ਕੰਮ ਜਾਂਦਾ 10 ਕਿਲੋ ਨਾ।
ਤੇ ਬਾਕੀ ਵਿੱਚ ਮਾਨਤਾਨ ਤੇ ਮੌਕੇ ਤੇ। ਹਾਂਜੀ।
ਅੱਜ ਕੋਈ ਵੀਰ ਭਰਾ ਕੈਲਕੂਲੇਟਰ ਮਾਰ ਲੇ ਤੇ ਕਿੰਨੇ ਦਾ ਦੁੱਧ ਪਾਉਂਦਾ।
ਬਾਕੀ ਸੰਗਨਾ।
ਥਣ ਥੁਣ ਵੀਰ ਜੀ ਬਹੁਤ ਸੋਹਣਾ, ਠੰਡੀ ਬਹੁਤ ਹੈ ਵੀਰ ਜੀ ਵੈੜ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ, ਤੇ ਹੁਣ ਆ ਗਈ ਆਪਣੇ ਕੋਲ।
ਬਾਕੀ ਵੀਰ ਜੀ ਚੋਣ ਲੱਗਿਆ ਲੱਤ ਤੋਂ ਲੱਤ ਪੁੱਟੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੈ। ਕਈ ਵੀਰ ਭਰਾ ਹੀ ਦਿੰਦੇ ਆ ਨਾ ਵੀ ਥੋੜੀ ਕ੍ਰੋਸ ਪਾਉਂਦੇ ਆ ਤੇ ਲੱਤ ਨਾ ਮਾਰੇ, ਉਹ ਆਪਣੀ ਜ਼ਿੰਮੇਵਾਰੀ।
ਠੀਕ ਆ। ਹਾਂਜੀ। ਹਾਂਜੀ। ਠੀਕ ਆ।
ਬਾਕੀ ਆਹ ਵੀਰ ਜੀ ਜਰਸੀ ਆ।
ਇਹ ਜਰਸੀ ਚ ਆ ਗਈ ਹਨਾ?
ਹਾਂਜੀ ਹਾਂਜੀ। ਬਾਕੀ ਵੀਰ ਜੀ ਜਰਸੀਆਂ 'ਚ ਆ ਵੇਖੋ ਥਣ ਭਾਂਡਾ ਵੇਖੋ ਕਿੱਡਾ ਸੋਹਣਾ ਲੱਗਾ।
ਕਿੰਨਾ ਇਹਦੇ ਕੋਲ ਦੁੱਧ?
ਇਹ ਵੀਰ ਜੀ ਸੂਈ ਨੂੰ ਅੱਜ ਹੋ ਗਏ ਜੇ 3 ਦਿਨ।
ਅੱਛਾ, ਤਾਜੀ ਸੂਈ ਆ।
ਆਹ ਵੇਖੋ, ਆ ਨਾੜੂ ਬੱਚੇ ਦਾ ਨਾਲ ਹੀ ਗਿੱਲਾ ਨਾੜੂ ਹੈ ਜੀ।
ਠੀਕ ਆ। ਤੇ ਇਹਦੇ ਕੋਲ ਤੇ ਬੋਲਾ ਹੀ ਹੋਣਾ ਅਜੇ?
ਇਹਦੇ ਕੋਲ ਵੀਰ ਜੀ ਬੌਲਾ ਜੇ ਕੋਈ 8 ਕਿਲੋ ਦੇ ਲਗਭਗ, ਪਰ ਕੋਈ 7 ਕਿਲੋ ਵੀਰ ਜੀ ਲੀਟਰ ਮਾਰ ਕੇ ਦਾਂਗੇ ਆਪਾਂ।
ਹੈਗਾ ਜੀ 8 ਲੀਟਰ। ਤੇ ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ ਚਵਾਈ ਜਾਊਗੀ ਰਮਾਨ ਨਾਲ 9-10 ਕਿਲੋ ਤੇ ਚਵਾਈ ਜਾਊਗੀ।
ਆ ਚਲੋ ਇੰਨਾ ਕੀ ਚਵਾਈ ਜਾਵੇ।
ਹਾਂਜੀ ਹਾਂਜੀ।
ਠੀਕ ਜੇ, ਤੋਰੋ ਹਾਂ ਫਿਰ।
ਸੀ ਵੈੜਿਆ।
ਹਾਂਜੀ।
ਹਾਂਜੀ, ਬਾਕੀ ਆ ਥੋੜਾ ਜਿਹਾ ਕਿਨ ਸਿੰਘ ਨਹੀਂ ਦਿਖਾਏ।
ਨਿੱਕੇ ਨਿੱਕੇ ਸਿੰਗ ਆ।
ਹਾਂਜੀ ਹਾਂਜੀ, ਕੱਦ ਦਾ ਮੀਡੀਅਮ ਜੇ, ਟੋਕਰੀ ਪੱਠੇ ਪਾਓ ਤੇ ਰਮਾਨ ਨਾਲ ਦੁੱਧ ਚੋਈ ਜਾਓ।
ਠੀਕ ਜੇ, ਚਲੋ ਲੈ ਜਾ ਫਿਰ।
ਹਾਂਜੀ, ਬਾਕੀ ਵੀਰ ਜੀ ਜਰਸੀਆਂ ਵੈੜਾਂ ਬੜੀਆਂ ਲਿਆਈ ਦੀਆਂ ਤੇ ਬੜੀਆਂ ਵੇਚੀ ਦੀਆਂ ਵਾ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਵੈੜ ਨੂੰ।
ਹਾਂਜੀ।
ਹਾਂਜੀ ਹਾਂਜੀ।
ਬਾਕੀ ਕੱਦ ਇਹਦਾ ਛੋਟਾ ਹੀ ਆ, ਜਿਸ ਤਰ੍ਹਾਂ ਜਰਸੀਆਂ ਦਾ ਹੁੰਦਾ ਵਾ, ਵੱਡਾ ਕੱਦ ਨਹੀਂ ਆ ਕੋਈ, ਹੋਰ ਹਿਸਾਬ ਨਹੀਂ, ਆਪਣਾ ਸੋਚ ਸਮਝ ਕੇ ਆਵੇ।
ਕੱਦ ਇਹਦਾ ਵੀਰ ਜੀ ਮੀਡੀਅਮ ਜੀ।
ਬਾਕੀ ਸਾਰੀਆਂ ਸੂਈਆਂ ਸੋਈਆਂ, ਆਪਣੀ ਦੁੱਧ ਦੀ ਤਸੱਲੀ ਕਰਕੇ ਖੜੋ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ?
ਮੁੱਲ ਤੇ ਵੀਰ ਜੀ ਇਹਦਾ ਕੱਦ ਦੇ ਹਿਸਾਬ ਨਹੀਂ ਕਰ ਦਈਏ।
ਕਿੰਨਾ ਕੁ?
ਬਾਕੀ ਵੀਰ ਜੀ ਕਈ ਵੀਰ ਭਰਾ ਜਰਸੀਆਂ ਮੰਗਦੇ ਆ, ਇਹ ਵੀ ਚਲੋ ਵੀਰ ਜੀ ਇਹਨੇ 10 ਕਿਲੋ ਰਮਾਨ ਨਾਲ ਦੁੱਧ ਚਵਾਈ ਜਾਣਾ।
ਹਾਂਜੀ। ਹਾਂਜੀ।
ਹਾਂਜੀ, ਕੋਈ 4 ਦਿਨ ਸੇਵਾ ਹੋ ਗਈ ਜੇ ਮੈਲਾ ਮੂਲਾ ਮਾਰਨਾ।
ਹਾਂਜੀ।
ਮੁੱਲ ਵੀਰ ਜੀ ਇਹਦਾ ਕਰਨ ਨੂੰ ਤੇ ਭਾਵੇਂ ਕਰੀ ਜਾਈਏ 30,000 ਰੁਪਏ ਦਾ ਵੀ, ਤੇ ਭਾਵੇਂ 25 ਕਰੀ ਜਾਈਏ, 22,000 ਦੀ ਵੈੜ ਦੇ ਦਾਂਗੇ।
ਹਾਂਜੀ। ਅੱਛਾ। ਅੱਛਾ ਵੀ 22,000 ਦੀ ਵਿੱਚ ਛੋਟ ਛਾਟ ਕਰਨੀ ਆ?
ਹਾਂਜੀ, ਛੋੜ 1000 ਰੁਪਏ ਕਰ ਦਈਏ ਫਿਰ,
ਫਿਰ 1000 ਹੋਰ ਕਰ ਦਈਏ ਕਿ ਪੂਰੇ 20 ਦੀ ਕਰ ਦਈਏ?
ਚਲੋ 20 ਦੀ ਦੇ ਦਾਂਗੇ, ਕੋਈ ਗੱਲ ਨਹੀਂ। ਬਾਕੀ ਵੀਰ ਜੀ ਠੰਡੀ ਧੀਰੀ ਵੈੜ ਆ, ਸੱਜਰ ਵੈੜ ਆ।
ਠੀਕ ਹੈ। ਠੀਕ ਆ।
ਜਿਹੜੇ ਵੀਰ ਭਰਾ ਨੇ ਮੰਨ ਲਓ ਤੋਕੜ ਵੀ ਕੋਈ ਲੈਂਦਾ ਵੀਰ ਭਰਾ, ਤੇ ਤੁਹਾਨੂੰ ਪਤਾ ਤੋਕੜ ਦੇ ਦੁੱਧ ਓਨਾ ਕੀ ਦੇਣਾ, ਤੇ ਸੱਜਰ ਨੇ ਇਹਨੂੰ ਤੁਹਾਨੂੰ ਪਤਾ ਜਿੰਨਾ ਜਿਉਂ ਜਿਉਂ ਪਾਓਗੇ ਉਹ ਵਧੀ ਜਾਣਾ, ਠੰਡੀ ਧੀਰੀ ਆ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਬਾਕੀ ਇਹਦੀ ਚਵਾਈ ਬਹੁਤ ਸੋਹਣੀ ਲੱਗੀ, ਭਾਵੇਂ ਛੋਟਾ ਜਿਹਾ ਬੱਚਾ ਚੋਲੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹ ਤਾਂ ਥੋੜੇ ਜਿਹੇ ਥਾਂ 'ਚ ਵੱਜ ਜਾਣੀ ਹੈ ਤੁਹਾਨੂੰ ਪਤਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜਿਹਨੇ ਵੀਰ ਭਰਾ ਨੇ ਇੱਕ ਅੱਧੀ ਰੱਖਣੀ।
ਠੀਕ ਹੈ, ਬਾਕੀ ਆਪਣੇ ਘਰੇ ਇੱਥੋਂ ਤਸੱਲੀ ਕਰਕੇ ਫੇਰ ਹੀ ਖੜੇ, ਹਨਾ?
ਤਸੱਲੀ ਵੀਰ ਜੀ ਪੂਰੀ ਕਰਕੇ ਖੜੇ। ਹਾਂਜੀ, ਬਾਕੀ ਕੋਈ ਭੂਰ ਛੱਟਾ ਹੋਵੇ ਆਪਣੀ ਜ਼ਿੰਮੇਵਾਰੀ ਹੈ ਹਰ ਇੱਕ ਦੇ ਮਾਲ ਦੇ ਵਿੱਚ।
ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਕੋਈ ਵੀਰ ਆਵੇ ਇੱਥੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਪਸੰਦ ਕਰੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।